ਘਰ ਦੇ ਸਾਹਮਣੇ ਆਏ ਹਾਂ, ਜਿੱਥੇ ਕਿ ਅ, ਕਈ ਜ਼ਰੂਰਤਮੰਦ ਲੋਕ ਖੜੇ ਨੇ। ਔਰ ਮੇਘਾ ਬਿਟੀਆ ਦਾ ਜਨਮ ਦਿਨ ਹੈ ਔਰ ਉਸ ਨੂੰ ਜਨਮ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਔਰ ਉਸ ਦੇ ਜਨਮ ਦਿਨ ਦੇ ਉਪਲਕਸ਼ 'ਚ ਅਸੀਂ ਜੋ ਜ਼ਰੂਰਤਮੰਦ ਲੋਕ ਨੇ ਉਹਨਾਂ ਨੂੰ ਰਾਸ਼ਨ ਵੰਡ ਕੇ ਅਸੀਂ ਇਹ ਜਨਮ ਦਿਨ ਜਨਮ ਦਿਨ ਜਿਹੜਾ ਮਨਾਇਆ ਹੈ ਔਰ ਸਾਨੂੰ ਬਹੁਤ ਹੀ ਵਧੀਆ ਲੱਗਿਆ ਹੈ ਅ, ਕਿ ਇੱਦਾਂ ਦਾ ਜੋ ਆਪਣਾ ਸਪੈਸ਼ਲ ਡੇ ਹੈ, ਆਪਾਂ ਜ਼ਰੂਰਤਮੰਦ ਲੋਕਾਂ ਨਾਲ ਮਿਲ ਕੇ ਮਨਾਈਏ, ਉਹਨਾਂ ਦੀਆਂ ਜਿੰਨੀਆਂ ਵੀ ਆਪਾਂ ਕੋਲ ਹੋ ਸਕਣ ਜ਼ਰੂਰਤਾਂ ਪੂਰੀਆਂ ਕਰੀਏ। ਸੋ ਸਾਡੇ ਵੱਲੋਂ ਮੇਘਾ ਨੂੰ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ, ਔਰ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੀ ਸਾਰਿਆਂ ਨੂੰ ਇੱਦਾਂ ਆਪਣਾ ਜਨਮ ਦਿਨ ਜੋ ਸਪੈਸ਼ਲ ਡੇ ਹੈ, ਇੱਦਾਂ ਮਨਾਉਣਾ ਚਾਹੀਦਾ।
ਆਪਾਂ ਕਹਿ ਸਕਦੇ ਹਾਂ ਕਿ ਸੈਂਕੜੇ ਦੀ ਗਿਣਤੀ ਵਿੱਚ ਅੱਜ ਰਾਸ਼ਨ ਵੰਡ
ਹਾਂਜੀ ਹਾਂਜੀ ਸੈਂਕੜੇ ਦੀ ਬਹੁਤ ਰਸ਼ ਸੀ। ਸਾਨੂੰ ਹਾਂ ਚਾਰ ਸੌ ਦੇ ਕਰੀਬ ਮ- ਮਤਲਬ ਕਿ ਜਿਹੜੇ ਇੱਥੇ ਅ, ਜ਼ਰੂਰਤਮੰਦ ਲੋਕ ਸੀ, ਉਹਨਾਂ ਨੂੰ ਅਸੀਂ ਰਾਸ਼ਨ ਦਿੱਤਾ ਔਰ ਬੜਾ ਰਸ਼ ਸੀਗਾ ਵੀ ਵੰਡਣ 'ਚ ਵੀ ਸਾਨੂੰ ਲੱਗਿਆ ਵੀ ਮ, ਅ, ਬਹੁਤ ਰਸ਼ ਹੋ ਗਿਆ ਸੀਗਾ।
ਰਾਸ਼ਨ ਦੇ ਵਿੱਚ ਕੀ ਕੁਝ ਖਾਸ ਸੀ?
ਅ, ਚੀਨੀ ਪੱਤੀ ਸੀਗੀ, ਖੰਡ ਸੀਗੀ, ਪੱਤੀ ਸੀਗੀ, ਬਿਸਕਟ ਸੀਗੇ।